ਮੰਤਰੀ।
ਇਹ ਦੀ।
ਕਿ ਅਸੀਂ ਇੱਕ ਇਦਾਂ ਦੀ ਪਾਰਟੀ ਵਿੱਚ ਕੰਮ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ। ਸੋ ਮੈਂ ਬੇਨਤੀ ਕਰਦਾ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਰੂਬਰੂ ਹੋਣ।
ਝਬਾਲ ਕਸਬੇ ਦੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਪੱਤਰਕਾਰ ਸਹਿਬਾਨ, ਆਪਣੇ ਕਬੀਲਦਾਰੀ ਦੇ ਜ਼ਰੂਰੀ ਕੰਮ ਛੱਡ ਕੇ ਇੱਥੇ ਪਹੁੰਚੇ ਇੰਨੀ ਭਾਰੀ ਗਿਣਤੀ 'ਚ। ਪ੍ਰਬੰਧ ਤਾਂ ਆਪਣੇ ਵੱਲੋਂ ਵੱਡੇ ਹੀ ਕੀਤਾ ਸੀ, ਪਰ ਉਹ ਵੀ ਛੋਟਾ ਪੈ ਗਿਆ। ਮਾਫੀ ਚਾਹੁੰਦੇ ਆ ਜੇ ਤੁਹਾਨੂੰ ਖੜ ਕੇ ਸੁਣਨਾ ਪੈ ਰਿਹਾ। ਸਾਰਿਆਂ ਦਾ ਇੱਥੇ ਚੱਲਿਆਂ ਦਾ ਜੀ ਆਇਆਂ ਨੂੰ ਸਵਾਗਤ। ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਣ ਵਾਲੀ ਗਿਆਰਾਂ ਤਰੀਕ ਨੂੰ ਇੱਕ ਫੈਸਲਾ ਤੁਸੀਂ ਕਰਨਾ ਹੈ। ਵੈਸੇ ਤਾਂ ਕਰੀ ਬੈਠੇ ਹੋ ਫੈਸਲਾ ਤਾਂ, ਬਸ ਉਹਨੂੰ ਅਮਲੀ ਰੂਪ 'ਚ ਹੀ ਦੇਣਾ ਹੈ, ਬਟਨ ਦੱਬਣਾ ਹੈ। ਮਨ ਵਾਲਾ ਬਟਨ ਤਾਂ ਦੱਬੀ ਬੈਠੇ ਹੋ ਪਹਿਲਾਂ ਹੀ, ਦਿਲ ਵਾਲਾ ਬਟਨ ਤਾਂ ਦੱਬੀ ਬੈਠੇ ਹੋ। ਮੈਂ ਬਹੁਤ ਸਾਰੇ ਪਿੰਡਾਂ 'ਚ ਗਿਆ, ਲਗਾਤਾਰ ਕਈ ਦਿਨਾਂ ਤੋਂ ਮੈਂ ਪਿੰਡਾਂ 'ਚ ਹੀ ਫਿਰਦਾ, ਗੰਡੀਵਿੰਡ, ਗੱਗੋ ਬੂਹਾ, ਨੌਸ਼ਹਿਰਾ ਢਾਲਾ, ਰਸੂਲਪੁਰ, ਚੀਮਾ, ਚੀਮਾ ਖੁਰਦ, ਢੰਡ, ਸਾਰੇ ਪਿੰਡਾਂ 'ਚ ਮੈਂ ਗਿਆ। ਬੜਾ ਲੋਕਾਂ 'ਚ ਉਤਸ਼ਾਹ ਹੈ, ਬੜਾ ਪਿਆਰ ਮਿਲਿਆ। ਮਾਵਾਂ ਭੈਣਾਂ ਖਾਸ ਤੌਰ ਤੇ ਇੰਨੀ ਭਾਰੀ ਗਿਣਤੀ 'ਚ ਆਪਦੇ ਕਬੀਲਦਾਰ ਦੇ ਚੁੱਲ੍ਹੇ ਚੌਂਕੇ ਦੇ ਕੰਮ ਛੱਡ ਕੇ ਰਾਤ ਨੂੰ ਵੀ ਕਈ ਵਾਰੀ ਅੱਠ ਅੱਠ ਵਜੇ ਉਹ ਉੱਥੇ ਇੰਤਜ਼ਾਰ ਕਰਕੇ ਮਾਨ ਸਨਮਾਨ ਆਸ਼ੀਰਵਾਦ ਦੇ ਕੇ ਗਈਆਂ। ਇਹ ਕੋਈ ਕਿਸਮਤ ਦੀ ਗੇੜ ਹੁੰਦਾ ਕਿ ਬਜ਼ੁਰਗ ਆਸ਼ੀਰਵਾਦ ਦੇਣ, ਸਿਰ ਪਲੋਸਣ, ਨੌਜਵਾਨ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਖਿਚਾਉਣ, ਭੈਣਾਂ ਦੁਆਵਾਂ ਦੇਣ, ਛੋਟੇ ਛੋਟੇ ਬੱਚੇ ਫੁੱਲ ਸੁੱਟਣ, ਗੱਡੀ ਫੁੱਲਾਂ ਨਾਲ ਭਰ ਜਾਂਦੀ ਸੀ, ਦਸਤਾਰ ਫੁੱਲਾਂ ਨਾਲ ਭਰ ਜਾਂਦੀ ਸੀ। ਜਦੋਂ ਮੈਂ ਜਾਂਦਾ ਸੀ ਵਾਪਸ ਅੰਮ੍ਰਿਤਸਰ ਸਾਹਿਬ ਠਹਿਰੇ ਹੋਏ ਸੀ, ਤਾਂ ਆਪਦੇ ਕਮਰੇ 'ਚ ਜਾਂਦਾ ਸੀ ਤਾਂ ਮੈਂ ਜਦੋਂ ਪੱਗੜੀ ਪੱਗ ਲਾਉਂਦਾ ਸੀ ਤਾਂ ਫੁੱਲਾਂ ਨਾਲ ਭਰੀ ਹੁੰਦੀ ਸੀ, ਤੇ ਮੈਂ ਸ਼ੀਸ਼ੇ ਮੂਹਰੇ ਖੜ ਕੇ ਇਹੀ ਅਰਦਾਸ ਕਰਦਾ ਸੀ ਵੀ ਪਰਮਾਤਮਾ ਜਿੰਨੀ ਕੁ ਇੱਜ਼ਤ ਬਖਸ਼ੀ ਹੋਈ ਹੈ ਬਸ ਇਹਨੂੰ ਬਣਾਈ ਰੱਖੀ, ਭਾਵੇਂ ਵਧਾਈ ਨਾ ਪਰ ਘਟਾਈ ਵੀ ਨਾ, ਕਿਉਂਕਿ ਬਹੁਤ ਵੱਡਾ ਮਾਣ ਹੈ ਜੀ। ਨਹੀਂ ਤਾਂ ਕਿੱਥੇ ਲੀਡਰਾਂ ਨੂੰ ਫੁੱਲ ਜੀ, ਅੱਜ ਕੱਲ੍ਹ ਤੇ ਲੀਡਰਾਂ ਨੂੰ ਤਾਂ ਛਿੱਤਰ ਵੀ ਅਗਲਾ ਮਾਰਦਾ ਨਹੀਂ, ਕਹਿੰਦਾ ਛੱਡ ਪਰੇ ਯਾਰ ਵੀਹ ਰੁਪਈਏ ਦੀ ਚੱਪਲ ਖਰਾਬ ਹੋ ਜੂ। ਜੇ ਕੋਈ ਫੋਟੋ ਫੂਟੋ ਅਖਬਾਰ ਤੇ ਮਜੀਠੀਏ ਵਰਗੇ ਦੀ ਦੇਖ ਲਓ, ਜਾਂ ਸੁਖਬੀਰ ਬਾਦਲ ਵਰਗੇ ਦੀ, ਜਾਂ ਬਾਜਵੇ ਵਰਗੇ ਦੀ ਤੜਕੀ ਫੋਟੋ, ਅਗਲਾ ਦੋ ਤਿੰਨ ਵਾਰੀ ਟੂਟੀ ਕੋਲ ਜਾ ਕੇ ਮੱਥਾ ਧੋਂਦਾ ਜਾਂ ਕਹਿੰਦਾ ਮੱਥੇ ਲੱਗ ਗਏ ਯਾਰ, ਅੱਜ ਕੰਮ ਨਹੀਂ ਹੋਣਾ। ਇਹ ਇੰਨੇ ਨਹਿਸ਼ ਨੇ, ਕਿੱਥੇ ਤੁਸੀਂ ਫੁੱਲ ਸਿੱਟੀ ਜਾਂਦੇ ਹੋ ਸਾਡੇ ਤੇ, ਹਾਰ ਪਾਈ ਜਾਂਦੇ ਹੋ। ਇੱਕ ਪਾਸੇ ਤਾਂ ਇਹ ਪਿਆਰ ਹੈ, ਦੂਜੇ ਪਾਸੇ ਅਕਾਲੀਆਂ ਕਾਂਗਰਸੀਆਂ ਨੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ, ਲੈ ਵੀ ਜਾਂਦੇ ਆ ਜੀ। ਜੇ ਉਂਗਲਾਂ ਨਾਲ ਲੈ ਕੇ ਜਾਣ ਸ਼ਾਮ ਛੱਲਾ ਤਾਂ ਲਈ ਜਾਂਦੇ ਆ ਜੀ, ਕਿਉਂਕਿ ਖਾਲੀ ਹੱਥ ਜਾਣ ਦਾ ਉਹਨਾਂ ਦਾ ਮੂਡ ਹੈ ਹੁੰਦਾ ਨਹੀਂ ਜੀ, ਖਾਲੀ ਹੱਥ ਜਾਂਦੇ ਹੀ ਨਹੀਂ ਕਦੇ। ਉਹ ਦਿਨ ਨੂੰ ਜਿੱਦੇ ਖਾਲੀ ਹੱਥ ਜਿਸ ਦਿਨ ਚਲੇ ਜਾਣ ਨਾ ਘਰੇ ਵਾਪਸ, ਉਸ ਦਿਨ ਨੂੰ ਖਰਾਬ ਦਿਨ ਮੰਨਦੇ ਨੇ, ਬਹੁਤ ਬੈਡ ਡੇ ਸੀ, ਬੈਡ ਡੇ ਬੈਡ ਡੇ, ਕੁਛ ਨਹੀਂ ਮਿਲਿਆ ਅੱਜ। ਐ ਨੇ ਐਡੇ ਲੁਟੇਰੇ ਨੇ ਇਹ। ਸਾਡੇ ਐਮਐਲਏ ਸਾਹਿਬਾਨ ਬੈਠੇ ਆ, ਸਾਡੇ ਐਮਐਲਏ ਸਾਹਿਬਾਨ ਇੱਥੇ ਬੈਠੇ ਆ, ਡਿੰਪੀ ਜੀ ਬੈਠੇ ਆ, ਸਾਰੇ ਮੋਤਬਰ ਸੱਜਣ ਸਰਪੰਚ ਪੰਚ ਬੈਠੇ ਆ, ਭੈਣ ਜੀ ਬੈਠੇ ਆ, ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਘਰੋਂ ਉਹਨਾਂ ਦੀ ਧਰਮ ਪਤਨੀ। ਪ੍ਰਮਾਤਮਾ ਡਾਕਟਰ ਸਾਹਿਬ ਦੀ ਆਤਮਾ ਨੂੰ ਚਰਨਾਂ 'ਚ ਨਿਵਾਸ ਬਖਸ਼ੇ। ਉਹਨਾਂ ਦੀ ਜਿਹੜੀ ਛੱਡੀ ਹੋਈ ਵਿਕਾਸ ਦੀ ਡੋਰ ਹੈ ਉਹਨੂੰ ਆਪਾਂ ਅੱਗੇ ਜੋੜਨਾ। ਹੁਣ ਡਾਕਟਰ ਸਾਹਿਬ ਚਾਹੁੰਦੇ ਬੜੀ ਵਧੀਆ ਜ਼ਿੰਦਗੀ ਕੱਟ ਸਕਦੇ ਸੀ, ਬੱਚੇ ਵੀ ਡਾਕਟਰ ਨੇ, ਇਹ ਟੀਚਰ ਸੀ, ਸੇਵਾ ਦੀ ਪ੍ਰੋਫੈਸ਼ਨ ਹੈ, ਤਿੰਨੇ ਦੋਨੇ ਤਿੰਨੇ ਪ੍ਰੋਫੈਸ਼ਨ ਸੇਵਾ ਦੇ ਮੰਨੇ ਜਾਂਦੇ ਆ। ਰਾਜਨੀਤੀ ਵੀ ਸੇਵਾ ਹੀ ਕੀਤੀ ਉਹਨਾਂ ਨੇ, ਪਰ ਉਹਨਾਂ ਨੇ ਤੂਫਾਨਾਂ ਨਾਲ ਮੱਥੇ ਆ ਜਿਹੜੇ ਅਕਾਲੀ ਜਾਂ ਕਾਂਗਰਸੀ ਜਿਹੜੇ ਨੇ ਪੂਰੇ ਸਰਕਾਰ ਬਣਨ ਤੋਂ ਬਾਅਦ ਵੀ ਉਹਨਾਂ ਨੂੰ ਕੰਮ ਨਹੀਂ ਕਰਨ ਦਿੰਦੇ ਸੀ, ਉਹ ਵੀ ਉਹਨਾਂ ਨੇ ਵਿਕਾਸ ਦੇ ਕੰਮਾਂ 'ਚ ਕੋਈ ਕਮੀ ਨਹੀਂ ਛੱਡੀ। ਸੋ ਗਿਆਰਾਂ ਤਰੀਕ ਨੂੰ ਝਾੜੂ ਦਾ ਚੋਣ ਨਿਸ਼ਾਨ ਹੈ, ਤੀਜੇ ਨੰਬਰ ਤੇ ਬਟਨ ਹੈ। ਪਹਿਲਾਂ ਵੀ ਤੁਸੀਂ ਦੱਬਿਆ ਸੀ, ਉਹਦਾ ਉਹਦੇ ਵਾਸਤੇ ਵੀ ਧੰਨਵਾਦ ਹੈ। ਹੁਣ ਅੱਗੇ ਵਾਲਾ ਜਿਹੜਾ ਉਹ ਉਸੇ ਲੜੀ ਨੂੰ ਗਾਹਾਂ ਤੋਰਨਾ ਹੈ।
ਇਹਨਾਂ ਤੋਂ ਕੋਈ ਉਮੀਦ ਨਾ ਕਰਿਓ ਅਕਾਲੀਆਂ ਕਾਂਗਰਸੀਆਂ ਤੋਂ, ਇਹਨਾਂ ਨੇ ਤਾਂ ਇਲਾਕਾ ਖਰਾਬ ਕੀਤਾ। ਇਹ ਘਰ ਘਰ ਪਰਚੇ, ਪਰਚੇ ਹੋ ਗਏ ਤਾਂ ਖਰਚੇ, ਵਕੀਲਾਂ ਦੇ ਘਰ ਭਰੀ ਜਾਓ, ਚਲੋ ਰੋਜ਼ ਪੇਸ਼ੀਆਂ ਤੇ ਜਾਓ। ਇਹਨਾਂ ਚੀਜ਼ਾਂ 'ਚ ਹੀ ਸਾਡੀ ਅੱਧੀ ਜ਼ਿੰਦਗੀ ਕੱਢਤੀ ਇਹਨਾਂ ਨੇ। ਆਪ ਵੋਟਾਂ ਲੈ ਕੇ ਤੁਰ ਜਾਂਦੇ ਸੀ, ਲੋਕਾਂ ਨੂੰ ਐਂ ਛੱਡ ਜਾਂਦੇ ਸੀ ਲਾਵਾਰਸ। ਇਹਨਾਂ ਦਾ ਚਾਰ ਨੁਕਾਤੀ ਪ੍ਰੋਗਰਾਮ ਹੈ ਅਕਾਲੀਆਂ ਕਾਂਗਰਸੀਆਂ ਦਾ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਚਾਰ ਨੁਕਾਤੀ ਪ੍ਰੋਗਰਾਮ ਹੈ। ਉਹ ਵੈਸੇ ਜਕਾਰੇ ਵਾਲੀ ਜਗ੍ਹਾ ਬਣਦੀ ਨਹੀਂ ਸੀ, ਪਰ ਹੁਣ ਲਾਤਾ ਤਾਂ ਹੁਣ ਚਲੋ ਕੋਈ ਨਹੀਂ, ਚਲ ਕੋਈ ਨਹੀਂ, ਲੱਗ ਗਿਆ ਤਾਂ ਲੱਗ ਗਿਆ ਫਿਰ ਹੁਣ ਚਲ ਵਿਰੋਧ ਚ ਹੀ ਮੰਨ ਲਾਂਗੇ ਇਹਨੂੰ। ਬੜੇ ਦਿਲ ਦੇ ਸਾਫ਼ ਲੋਕ ਹੋ ਤੁਸੀਂ ਮਾਝੇ ਵਾਲੇ ਹੋ, ਸੋ ਇਸ ਕਰਕੇ ਬੜਾ ਚੰਗਾ ਲੱਗਿਆ ਤੁਹਾਡੇ ਵਿੱਚ ਆ ਕੇ। ਇਹਨਾਂ ਦੇ ਜੇ ਕਿਰਦਾਰ ਫਰੋਲਣ ਲੱਗ ਜਾਈਏ ਤਾਂ ਸਮਾਂ ਘਟ ਜਾਊਗਾ। ਸੁਖਬੀਰ ਬਾਦਲ ਕਹਿੰਦਾ ਕਹਿੰਦਾ ਵੱਡੇ ਬਾਦਲ ਸਾਹਿਬ ਨੇ ਮੈਨੂੰ ਸਿਖਾਇਆ ਕਿ ਮਾਂ ਪਾਰਟੀ 'ਚ ਹੀ ਰਹਿਣਾ ਚਾਹੀਦਾ ਹੈ, ਮਾਂ ਪਾਰਟੀ 'ਚ ਰਹਿ ਕੇ ਸੇਵਾ ਹੁੰਦੀ ਹੈ। ਤੇ ਵੱਡੇ ਬਾਦਲ ਸਾਹਿਬ ਨੂੰ ਇਹ ਨਹੀਂ ਪਤਾ ਸੀ ਕਿ ਉਹ ਪਹਿਲੀ ਚੋਣ ਕਿਹੜੇ ਚੋਣ ਨਿਸ਼ਾਨ ਤੋਂ ਲੜੇ ਸੀ ਉੱਨੀ ਸੌ ਸਤਵੰਜਾ 'ਚ। ਗਊ ਬੱਚਾ, ਗਊ ਬੱਚਾ ਕਿਹਦਾ ਚੋਣ ਨਿਸ਼ਾਨ ਸੀ? ਕਾਂਗਰਸ ਦਾ। ਅਕਾਲੀ ਦਲ ਤਾਂ ਉੱਨੀ ਸੌ ਵੀਹ 'ਚ ਬਣ ਗਿਆ ਸੀ, ਬਾਦਲ ਸਾਹਿਬ ਉੱਨੀ ਸੌ ਸਤਾਈ 'ਚ ਪੈਦਾ ਹੋਏ ਸੀ। ਉੱਨੀ ਸੌ ਸਤਵੰਜਾ ਦੇ ਵਿੱਚ ਪਹਿਲੀ ਚੋਣ ਬਾਦਲ ਸਾਹਿਬ ਨੇ, ਵੱਡੇ ਬਾਦਲ ਨੇ ਕਾਂਗਰਸ ਦੇ ਚੋਣ ਨਿਸ਼ਾਨ ਤੇ ਲੜੀ ਸੀ। ਇਹਦਾ ਮਤਲਬ ਪ੍ਰਕਾਸ਼ ਸਿੰਘ ਬਾਦਲ ਵੀ ਟਕਸਾਲੀ ਅਕਾਲੀ ਨਹੀਂ ਹੈਗਾ, ਉਹ ਦੂਜਿਆਂ ਨੂੰ ਵਫਾਦਾਰੀਆਂ ਸਿਖਾਉਂਦਾ। ਕਦੇ ਕੌਮ ਪ੍ਰਤੀ ਵਫਾਦਾਰ ਰਿਹਾ ਟੱਬਰ ਇਹ? ਕਦੇ ਜੈਤੋਂ ਵਾਲੇ ਮੋਰਚੇ ਦੀਆਂ ਜ਼ਹਿਰਾਂ, ਕਦੇ ਕੋਟਕਪੂਰੇ ਬਰਗਾੜੀ ਦੇ ਵਿੱਚ ਬੇਅਦਬੀਆਂ, ਕਦੇ ਜਥੇਦਾਰਾਂ ਨੂੰ ਘਰੇ ਬੁਲਾ ਕੇ ਮਾਫੀਆਂ, ਕਿਸੇ ਨੂੰ ਤਾਂ ਇਹਦੋਂ ਮਾਫ ਕਰ ਦੋ, ਇਹਨੂੰ ਮਾਫ ਕਰ ਦੋ। ਕਦੇ ਅਕਾਲ ਤਖਤ ਸਾਹਿਬ ਤੇ ਜਾ ਕੇ ਸਾਰਾ ਕੁਝ ਮੰਨ ਜਾਣਾ, ਬਾਹਰ ਨਿਕਲ ਕੇ ਮੁੱਕਰ ਜਾਣਾ। ਇਹ ਵਫਾਦਾਰੀਆਂ ਨੇ, ਇਹ ਲੋਕਾਂ ਨੂੰ ਵਫਾਦਾਰੀਆਂ ਸਿਖਾਉਂਦੇ ਆ। ਮੇਰੇ ਕੋਲੇ ਇਹਨਾਂ ਦੇ ਚਿੱਠੇ ਪਏ ਨੇ, ਚਿੱਠੇ।
ਭਗਵੰਤ ਮਾਨ ਨੂੰ ਗਾਲਾਂ ਕੱਢੀ ਜਾਂਦੇ ਆ, ਬਹੁਤ ਘਟੀਆ ਬੰਦਾ, ਬੜਾ ਮਾੜਾ ਬੰਦਾ। ਮੈਂ ਕਿਹਾ ਜੀ ਜਨਰਲ ਡਾਇਰ ਨੂੰ ਰੋਟੀ ਨਹੀਂ ਖਵਾਈ ਅਸੀਂ। ਜਲਿਆਂ ਵਾਲੇ ਬਾਗ ਵਾਲੇ ਦਿਨ ਹਜ਼ਾਰ ਬੰਦਾ ਮਾਰ ਕੇ ਦੋ ਹਜ਼ਾਰ ਨੂੰ ਜ਼ਖਮੀ ਕਰਕੇ ਰਾਤ ਨੂੰ ਰੋਟੀ ਕਿੱਥੇ ਖਾਧੀ ਸੀ? ਮਜੀਠੇ ਖਾਧੀ ਸੀ। ਬੜਾ ਰਾਤਰੀ ਭੋਜ ਦਿੱਤਾ ਸੀ ਇਹਨਾਂ ਨੇ। ਬਾਅਦ ਦੇ ਵਿੱਚ ਜਨਰਲ ਡਾਇਰ ਨੂੰ ਦਰਬਾਰ ਸਾਹਿਬ ਚੋਂ ਸਰੋਪਾ ਦਵਾਤਾ ਸੀ ਇਹਨਾਂ ਨੇ ਕਿ ਇਹਦਾ ਕਸੂਰ ਨਹੀਂ ਸੀ ਜੀ, ਤੇ ਡਿਊਟੀ ਸੀ। ਤੇ ਸਰੋਪਾ ਦਿੱਤਾ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਸ ਵੇਲੇ। ਜਥੇਦਾਰ ਕੌਣ ਸੀ? ਜਥੇਦਾਰ ਅਰੂੜ ਸਿੰਘ। ਅਰੂੜ ਸਿੰਘ ਕੌਣ ਸੀ? ਸਿਮਰਨਜੀਤ ਸਿੰਘ ਮਾਨ ਦਾ ਸਕਾ ਨਾਨਾ। ਐ ਪਿਆ ਮੇਰੇ ਕੋਲ ਕੁੰਡੀਆਂ ਅੜਦੀਆਂ ਇਹਨਾਂ ਦੀਆਂ। ਕਹੋ ਗਲਤ ਬੋਲ ਰਿਹਾ? ਕਹਿਣ ਕਿਹੜੇ ਮੂੰਹ ਨਾਲ ਵੋਟਾਂ ਮੰਗਦੇ ਫਿਰਦੇ ਆ ਪੰਥ ਦੇ ਨਾਂ ਤੇ? ਧਰਮੀ ਫੌਜੀ ਮੇਰੇ ਕੋਲੇ ਆਏ ਸੀ, ਉਹ ਕਹਿੰਦੇ ਸਾਡਾ ਤਾਂ ਬੁਰਾ ਹਾਲ ਕਰਤਾ, ਅਸੀਂ ਛਿਆਹਠ ਸੌ ਛੇ ਸੀ ਜਿਸ ਵੇਲੇ ਅਸੀਂ ਬੈਰਕਾਂ ਛੱਡ ਕੇ ਆਏ ਹਾਂ, ਅੱਜ ਦੋ ਹਜ਼ਾਰ ਰਹਿ ਗਿਆ, ਦੋ ਹਜ਼ਾਰ ਦੇ ਲਗਭਗ ਰਹਿ ਗਏ, ਚਾਰ ਹਜ਼ਾਰ ਤੋਂ ਵੱਧ ਕਹਿੰਦਾ ਮਰ ਗਏ ਜੀ ਜਾਂ ਰੁਲ ਖੁਲ ਗਏ, ਟੱਬਰ ਹੀ ਨਹੀਂ ਰਹੇ। ਪਹਿਲਾਂ ਤਾਂ ਕਦੇ ਸਾਨੂੰ ਪੁੱਛਿਆ ਨਹੀਂ ਜੀ। ਹੁਣ ਇਹਨਾਂ ਨੂੰ ਧਰਮੀ ਫੌਜੀ ਯਾਦ ਆ ਗਏ। ਧਰਮੀ ਫੌਜੀ ਤਾਂ ਕਹਿ ਦਿੰਦੇ ਆ ਵੀ ਧਰਮੀ ਫੌਜੀ ਦੀ ਭਾਈ ਪਤਨੀ ਹੈ, ਇਹ ਨਹੀਂ ਦੱਸਦੇ ਵੀ ਗੈਂਗਸਟਰ ਦੀ ਸੱਸ ਹੈ। ਇਹ ਤਾਂ ਨਹੀਂ ਦੱਸਿਆ ਹੈਂ, ਇਹ ਤਾਂ ਨਹੀਂ ਦੱਸਿਆ ਨਾ ਤੁਹਾਨੂੰ। ਇਹ ਦੱਸਣ ਵਾਸਤੇ ਭਗਵੰਤ ਮਾਨ ਹੈਗਾ। ਆ ਆ ਇਹਨਾਂ ਦੇ ਕਿਰਦਾਰ ਨੇ, ਆ ਆ ਇਹਨਾਂ ਦੇ ਕਿਰਦਾਰ ਨੇ। ਇਹਨਾਂ ਨੂੰ ਟਿਕਟ ਦੇਣ ਨੂੰ ਬੰਦਾ ਨਹੀਂ ਲੱਭ ਰਿਹਾ। ਅਸਲ 'ਚ ਟਿਕਟ ਦੇਣ ਨੂੰ ਬੰਦਾ ਨਹੀਂ ਜੀ, ਟਿਕਟ ਲੈਣ ਨੂੰ ਬੰਦਾ ਨਹੀਂ ਆ ਰਿਹਾ ਇਹਨਾਂ ਕੋਲੇ। ਮੇਰੇ ਬੱਤੀ ਦੰਦ ਨੇ, ਉਹ ਮੇਰੇ ਮੂੰਹ ਚੋਂ ਕੋਈ ਗੱਲ ਨਿਕਲ ਜਾਂਦੀ ਹੈ ਨਾ, ਸਹੁੰ ਲੱਗੇ ਮੈਨੂੰ ਤਾਂ ਮੇਰੀ ਮਾਂ ਵੀ ਕਹਿੰਦੀ ਹੁੰਦੀ ਹੈ, ਉਹ ਤਾਂ ਸੋਚ ਕੇ ਬੋਲਿਆ ਕਰ, ਕਿਤੇ ਤੇਰੀਆਂ ਗੱਲਾਂ ਪੂਰੀਆਂ ਹੋ ਜਾਂਦੀਆਂ ਨੇ। ਮੈਂ ਕਿਤੇ ਕਹਿ ਬੈਠਾ ਦੋ ਹਜ਼ਾਰ ਉੱਨੀ ਚ ਜਦੋਂ ਵੋਟਾਂ ਸੀ, ਮੈਨੂੰ ਪੱਤਰਕਾਰ ਕਹਿੰਦੇ ਅਕਾਲੀ ਦਲ ਦਾ ਕੀ ਬਣੂ? ਮੈਂ ਕਿਹਾ ਉੱਨੀ ਸੌ ਵੀਹ ਚ ਸ਼ੁਰੂ, ਵੀਹ ਸੌ ਉੱਨੀ ਚ ਖਤਮ, ਨੜਿਨਵੇਂ ਸਾਲਾਂ ਲੀਜ਼ ਸੀ। ਮੈਂ ਕਿਹਾ ਖਤਮ ਹੋਣ ਲੱਗੀ ਹੈ, ਬਸ ਹੋ ਗਿਆ ਖਤਮ, ਹੁਣ ਬਣਦਾ, ਹੁਣ ਬਣਦਾ। ਹਾਂ, ਦੋ ਵੀ ਬਣਦੇ ਆ ਹੁਣ ਤਾਂ, ਦੋ ਵੀ ਬਣਦੇ ਆ, ਮਨਜ਼ੂਰ ਹੈ ਇਹਨਾਂ ਨੂੰ। ਲੈ ਹੁਣ ਇੱਕ ਅੱਜ ਝਬਾਲ ਵਾਲਿਓ, ਮੈਂ ਤੁਹਾਡੇ ਕੋਲੇ ਹੋਰ ਗੱਲ ਕਹਿਣ ਚੱਲਿਆ, ਇਹ ਵੀ ਨੋਟ ਕਰ ਲਿਓ। ਦੋ ਹਜ਼ਾਰ ਸਤਾਈ ਚ ਆਹ ਹਾਲਤ ਹੋ ਜਾਣੀ ਅਕਾਲੀ ਦਲ ਦੀ ਵੀ ਸਬਜ਼ੀ ਵਾਲਿਆਂ ਵਾਂਗੂ ਨਾ ਸਾਈਕਲ ਲੈ ਕੇ ਟਿਕਟਾਂ ਵੇਚਣ ਦਾ ਹੋਕਾ ਦਿਆ ਕਰਨਗੇ। ਤਰਨ ਤਾਰਨ ਪੱਟੀ ਤੋਂ ਟਿਕਟ ਲੈ ਲਓ, ਅਕਾਲੀ ਦਲ ਦੀ ਟਿਕਟ ਸਸਤੀ, ਟਿਕਟ ਲੈ ਲਓ। ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕੀਤੀ, ਭਾਈ ਸਮੂਹ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ, ਅਕਾਲੀ ਦਲ ਵਾਲੇ ਟਿਕਟਾਂ ਲਈ ਫਿਰਦੇ ਨੇ, ਜਵਾਕਾਂ ਨੂੰ ਵੀ ਅੰਦਰ ਰੱਖੋ, ਕੁੰਡੇ ਜਿੰਦੇ ਲਾ ਲਓ ਭਾਈ, ਜੇ ਕੋਈ ਸ਼ੱਕੀ ਕਾਗਜ਼ ਸਿੱਟ ਕੇ ਜਾਣ ਪੰਚਾਇਤ ਨੂੰ ਦਿਖਾਓ, ਪਿੰਡ ਦੀ ਬੇਇੱਜ਼ਤੀ ਹੋ ਜੂ ਵੀ ਟਿਕਟ ਲੈ ਗਿਆ ਇਸ ਪਿੰਡ ਵਾਲੇ। ਆਹ ਹਾਲਤ ਹੋਊ ਇਹਨਾਂ ਦੀ, ਲਿਖ ਲਿਓ। ਅਗਲਾ ਕਹਿੰਦਾ ਬੇਇੱਜ਼ਤੀ ਕਰਾਉਣੀ ਹੈ ਨਾ ਟਿਕਟ ਲੈ ਕੇ ਯਾਰ, ਲੋਕਾਂ ਨੂੰ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਜਾਵਾਂਗੇ ਲੋਕਾਂ ਕੋਲੇ? ਆਹ ਹਾਲਤ ਕੀਤੀ ਇਹਨਾਂ ਨੇ। ਹੈਂ, ਕੋਈ ਨਹੀਂ ਮੰਗਦਾ ਜੀ ਇਹਨੇ ਟਿਕਟ। ਸਾਡੇ ਵਾਲੇ ਪਾਸੇ ਤਾਂ ਲੋਕ ਜਿੰਦੇ ਲਾ ਕੇ ਥੱਲੇ ਬਿਰਲ ਜਿਹੜੀ ਰਹਿੰਦੀ ਹੈ ਨਾ ਬਿਰਲ ਗੇਟਾਂ ਦੇ, ਉਹਦੇ 'ਚ ਵੀ ਕੱਪੜਾ ਫਸਾਉਂਦੇ ਨੇ ਵੀ ਥੱਲੋਂ ਦੀ ਨਾ ਟਿਕਟ ਸਿੱਟ ਜਾਣ ਕਿਤੇ ਐ। ਇਹ ਕੌਣ ਸਜ਼ਾ ਦੇ ਰਿਹਾ? ਇਹ ਤਾਹਾਂ ਵਾਲਾ ਸਜ਼ਾ ਦੇ ਰਿਹਾ। ਇਹਨੇ ਇਹਨਾਂ ਨੇ ਧੋਖੇ ਕੀਤੇ ਆ ਗੁਰੂ ਮਹਾਰਾਜ ਨਾਲ। ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਇਹਨਾਂ ਦੀ, ਇਹਨਾਂ ਦੀ ਮੱਤ ਵੱਜੀ ਹੈ। ਮੈਂ ਤਾਂ ਫਰੋਲ ਦੂੰ ਇਹਨਾਂ ਦੇ ਪੋਤੜੇ। ਸਾਡੇ ਨਾਲ ਸਾਡੇ ਬੰਨ ਪੰਗੇ ਲੈਂਦੇ ਆ। ਅਸੀਂ ਦਸਾਂ ਨੌਂ ਦੀ ਕਿਰਤ ਕਮਾਈ ਕਰਨ ਵਾਲੇ ਬੰਦੇ। ਆ ਜਾਓ ਹੁਣ ਕਾਂਗਰਸ ਤੇ ਆ ਜਾਂਦੇ ਆ। ਆ ਰਾਜਾ ਵੜਿੰਗ ਕੀ ਕਹਿੰਦਾ ਗਰੀਬਾਂ ਬਾਰੇ? ਫਲਾਨਾ ਪੱਠੇ ਵੱਢਦਾ ਹੁੰਦਾ ਸੀ, ਫਲਾਨਾ ਇਹੋ ਜਿਹਾ ਸੀ। ਮੈਂ ਤਾਂ ਉਹ ਕਹਿ ਵੀ ਨਹੀਂ ਸਕਦਾ ਵੀਰੋ, ਤੈਨੂੰ ਸ਼ਰਮ ਨਹੀਂ ਆਉਂਦੀ ਯਾਰ? ਤੂੰ ਗਰੀਬਾਂ ਦੀਆਂ ਵੋਟਾਂ ਲੈ ਕੇ ਹੁਣ ਤੱਕ ਤੁਸੀਂ ਰਾਜ ਕੀਤੇ ਨੇ ਤੇ ਤੁਸੀਂ ਸਾਨ ਕਰਤਾ ਜੇ ਕਿਸੇ ਨੂੰ ਬਣਾਤਾ। ਆਪਦੀ ਕਾਬਲੀਅਤ ਆਪਦੀ ਲਿਆਕਤ ਨਾਲ ਬਣਿਆ ਬੰਦਾ। ਫਲਾਣੇ ਨੂੰ ਅਸੀਂ ਬਣਾਤਾ, ਫਲਾਣੇ ਨੂੰ ਅਸੀਂ ਬਣਾਤਾ। ਤੁਸੀਂ ਜੰਮੇ ਵੀ ਨਹੀਂ ਸੀ ਉਦੋਂ ਜਦੋਂ ਉਹ ਬੀਏ ਕਰਦੇ ਸੀ, ਪੀ ਐਚ ਡੀਆਂ ਕਰਦੇ ਫਿਰਦੇ ਸੀ ਉਹ ਜਿਨ੍ਹਾਂ ਦੇ ਨਾਂ ਲੈਂਦੇ ਹੋ। ਕਮਾਲ ਹੈ ਯਾਰ, ਤੁਸੀਂ ਕੀੜੇ ਮਕੌੜੇ ਹੀ ਸਮਝਦੇ ਹੋ ਲੋਕਾਂ ਨੂੰ।
ਉਹ ਮੈਨੂੰ ਤਾਂ ਇੱਕ ਬਜ਼ੁਰਗ ਕਹਿੰਦਾ ਬਾਈ, ਕਹਿੰਦਾ ਪੋਤਾ ਬੋਲ ਦਿਆ ਕਰ ਵੀ ਰਾਜਾ ਵੜਿੰਗ ਜਾਂ ਤਾਂ ਇਹਨਾਂ ਦਾ ਪ੍ਰਧਾਨ ਜਾਂ ਤਾਂ ਕੋਈ ਟੂਣਾ ਟੱਪ ਗਿਆ, ਇਹ ਤਾਂ ਰੋਜ਼ ਕੋਈ ਸਿਆਪਾ ਪਾਈ ਰੱਖਦਾ। ਆਥਣੇ ਟੈਲੀਵਿਜ਼ਨ ਤੇ ਕਹਿੰਦਾ ਦੋ ਬੰਦੇ ਚਾਹੀਦੇ ਮਾਫੀਆ ਮੰਗਣ ਨੂੰ, ਵੀ ਰਾਜੇ ਵੱਲੋਂ ਮਾਫੀ ਮੰਗਦੇ ਆ ਜੀ, ਬਸ ਮਾਫੀਆ ਤੇ ਰੱਖੇ ਨੇ। ਮਾਫੀ ਡਿਪਾਰਟਮੈਂਟ ਵੀ ਖੋਲ੍ਹ ਲੈਣਾ ਚਾਹੀਦਾ। ਤੇ ਫਿਰ ਟਿਕਟ ਕਿਹਨੂੰ ਦਿੱਤੀ ਹੈ ਕਾਂਗਰਸ ਨੇ? ਬਾਜਵੇ ਨੇ ਟਿਕਟ ਦਵਾਈ ਹੈ। ਜਿਹਨੂੰ ਟਿਕਟ ਦਿੱਤੀ ਹੈ ਉਹ ਕੀ ਹੈ? ਬੁਰਜ। ਉਹਦਾ ਬਾਪੂ ਕੀ ਕਰਦਾ ਹੁੰਦਾ ਸੀ? ਹੈ ਇੱਕ ਤਾਂ ਹੁੰਦੇ ਆ ਇੱਕ ਤਾਂ ਹੁੰਦੇ ਆ ਕਲਾਸ ਫੈਲੋ, ਇੱਕ ਹੁੰਦੇ ਆ ਜੁੰਡੀ ਦੇ ਯਾਰ। ਤੇ ਜਿਹੜਾ ਕਾਂਗਰਸ ਦਾ ਕੈਂਡੀਡੇਟ ਹੈ ਬਾਜਵਾ ਲੈ ਕੇ ਆਇਆ, ਬਾਜਵੇ ਦਾ ਬਾਪੂ ਤੇ ਕੈਂਡੀਡੇਟ ਦਾ ਬਾਪੂ ਇਕੱਠੇ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੇ ਹੈ ਜੀ, ਇੰਟਰਨੈਸ਼ਨਲ ਸਮਗਲਿੰਗ। ਤੇ ਉਹਨਾਂ ਦੀ ਡੈਥ ਵੀ ਜੇਲ੍ਹ 'ਚ ਹੀ ਹੋਈ ਹੈ। ਫਿਰ ਬਾਅਦ 'ਚ ਸੋਨੇ ਦਾ ਕੰਮ ਥੋੜਾ ਜਿਹਾ ਘਟ ਗਿਆ, ਕਹਿੰਦੇ ਚਿੱਟੇ ਵਾਲਾ ਚੱਲ ਪਿਆ, ਚਿੱਟੇ ਦੇ ਕਰਨ ਲੱਗ ਗਏ ਸੀਗੇ ਜੀ। ਠੀਕ ਹੈ, ਆਹ ਬੰਦਿਆਂ ਨੂੰ ਟਿਕਟਾਂ ਦਿੱਤੀਆਂ, ਪਾ ਲਓ ਇਹਨਾਂ ਨੂੰ ਵੋਟਾਂ। ਉਹ ਤਾਂ ਉਹਦੀ ਕਿਸਮਤ ਚੰਗੀ ਹੈ ਬਾਜਵੇ ਦੀ ਵੀ ਊਂ ਤਾਂ ਹਾਰ ਉਹਦੇ ਨਾਲ ਲੱਗਣੀ ਸੀ, ਪਰ ਉਹ ਰਾਜਾ ਵੜਿੰਗ ਗਲਤ ਬਿਆਨ ਦੇ ਬੈਠਾ। ਗਰੀਬ ਗੁਰਬੇ ਸਾਡੇ ਵੱਲ ਹੋ ਕੇ ਕਹਿੰਦੇ ਭਾਈ ਤੁਹਾਡੇ ਨਾਲ ਚੱਲਾਂਗੇ। ਮੈਂ ਕਿਹਾ ਜੀ ਧੰਨਵਾਦ। ਤੇ ਹੁਣ ਰਾਜੇ ਵੜਿੰਗ ਤੇ ਲਾ ਦੇਣਗੇ ਵੀ ਇਹਦੇ ਬਿਆਨ ਕਰਕੇ ਹਾਰ ਗਏ, ਨਹੀਂ ਤਾਂ ਗੱਲ ਬਣ ਗਈ ਸੀ ਆਪਣੀ ਤਾਂ ਜੀ। ਰਾਜਾ ਵੜਿੰਗ ਤਾਂ ਐ ਬਾਜੂਗਾ ਬਸ, ਬਾਜਵਾ ਬਾਜੂ ਐ। ਆਹ ਹਾਲਤ ਆਪਣੇ ਆਪਾਂ ਨੂੰ ਚੋਰ ਦੱਸੀ ਜਾਂਦੇ ਆ ਇਹ। ਅਸੀਂ ਆਪਸ ਚ ਲੜਾਏ, ਸਾਨੂੰ ਲੜਾਤਾ ਇਹਨਾਂ ਨੇ। ਅਸੀਂ ਇੱਕ ਦੂਜੇ ਤੇ ਇਲਜ਼ਾਮ ਲਾਈ ਜਾਂਦੇ, ਆਹ ਮਾੜਾ ਆਹ ਮਾੜਾ, ਅਕਾਲੀਆਂ ਦੀ ਬਰਾਤ ਨਹੀਂ ਜਾਣੀ, ਕਾਂਗਰਸੀਆਂ ਦੇ ਭੋਗ ਤੇ ਨਹੀਂ ਜਾਣਾ, ਸਾਨੂੰ ਹੀ ਲੜਾਤਾ। ਉਹ ਇੱਕ ਪਿੰਡ ਦੇ ਵਿੱਚ ਮੱਝਾਂ ਚੋਰੀ ਹੋਣ ਲੱਗ ਗਈਆਂ। ਇੱਕ ਦਿਨ ਕਿਸੇ ਦੀ ਇੱਕ ਮੱਝ ਚੋਰੀ ਹੋ ਗਈ। ਚਲੋ ਲੋਕਾਂ ਨੇ ਕਿਹਾ ਚਲ ਕੋਈ ਨਹੀਂ, ਚੋਰ ਹੋਣਾ ਜਾਂ ਕੋਈ ਸੰਗਲ ਸੁੰਗਲ ਨਾ ਤੜਾ ਗਈ ਹੋਵੇ, ਭੱਜ ਗਈ ਹੋਣੀ। ਦੂਜੇ ਦਿਨ ਦੋ ਚੋਰੀ ਹੋ ਗਈਆਂ, ਤੀਜੇ ਦਿਨ ਤਿੰਨ ਚੋਰੀ ਹੋ ਗਈਆਂ। ਲੋਕ ਕਹਿੰਦੇ ਗੱਲ ਸੀਰੀਅਸ ਹੈ ਭਾਈ। ਉਸ ਪਿੰਡ ਦੇ ਵਿੱਚ ਕੋਈ ਸਾਧੂ ਸੰਤ ਰਹਿੰਦਾ ਸੀ, ਕੋਈ ਡੇਰਾ ਸੀ, ਬੜੀ ਮੰਨਤਾ ਸੀ ਉਹਦੀ। ਲੋਕ ਗਏ, ਕਹਿੰਦੇ ਬਾਬਾ ਜੀ ਪਿੰਡ ਤਾਂ ਬਹੁਤ ਗ੍ਰਹਿਣ ਚ ਆ ਗਿਆ, ਪਿੰਡ ਤੇ ਕੋਈ ਗ੍ਰਹਿ ਚੱਲਦਾ, ਕੋਈ ਮਾਰੋ ਰੇਖ ਚ ਮੇਖ, ਮੱਝਾਂ ਚੋਰੀ ਹੋਣ ਲੱਗ ਗਈਆਂ ਪਿੰਡ ਦੀਆਂ। ਤਿੰਨ ਦਿਨਾਂ 'ਚ ਛੇ ਮੱਝਾਂ ਚੋਰੀ ਹੋ ਗਈਆਂ, ਕੋਈ ਉਪਾਅ ਦੱਸੋ। ਉਹ ਸਾਧੂ ਮਹਾਤਮਾ ਕਹਿੰਦਾ ਚਾਰ ਜਾਣੇ ਇੱਕ ਚਾਦਰ ਨੂੰ ਚਾਰੇ ਕੋਨਿਆਂ ਤੋਂ ਫੜ ਕੇ ਖੜ ਜਿਓ ਐ ਤਾਂ ਸਾਰਾ ਪਿੰਡ ਉਹਦੇ ਥੱਲੋਂ ਦੀ ਲੰਘਾ ਦਿਓ, ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰਕੇ।
ਜਦੋਂ ਚਾਦਰ ਦੇ ਥੱਲੋਂ ਲੰਘੀ ਜਾਣਗੇ, ਲੰਘੀ ਜਾਣਗੇ, ਜਿਨ੍ਹਾਂ ਨੇ ਮੱਝਾਂ ਚੋਰੀ ਕੀਤੀਆਂ ਹੋਣਗੀਆਂ, ਜਦੋਂ ਉਹ ਚਾਦਰ ਦੇ ਥੱਲੋਂ ਦੀ ਲੰਘੇ, ਚਾਦਰ ਦੇ ਹੇਠਾਂ ਦੀ ਲੰਘੇ, ਤਾਂ ਦਿਲ ਦਾ ਦੌਰਾ ਪੈ ਕੇ ਮਰ ਜਾਣਗੇ। ਸਪੀਕਰ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰਾਤੀ, ਸਾਰਾ ਪਿੰਡ ਥੱਲੋਂ ਹੀ ਲੰਘ ਗਿਆ, ਬੁੜੀਆਂ ਵੀ ਲੰਘ ਗਈਆਂ, ਕਹਿੰਦੇ ਵੀ ਕਿਤੇ ਸ਼ੱਕ ਨਾ ਰਹਿ ਜੇ, ਬੱਚੇ ਵੀ ਲੰਘਾਤੇ, ਕੋਈ ਨਹੀਂ ਮਰਿਆ। ਕਾਰਨ ਕੀ? ਜਿਹੜੇ ਚੋਰੀ ਕਰਦੇ ਸੀ ਉਹ ਤਾਂ ਚਾਰੇ ਜਣੇ ਚਾਦਰ ਫੜੀ ਖੜੇ ਸੀ। ਲੋਕ ਉਹੀ ਆਪਦੇ ਤੇ ਸ਼ੱਕ ਕਰੀ ਗਏ, ਉਹ ਚਾਰੇ ਚੋਰ ਚਾਦਰ ਲਈ ਖੜੇ ਸੀ। ਓਏ ਚਾਦਰ ਤਾਂ ਲੋਕੋ ਚੋਰਾਂ ਨੂੰ ਫੜਾ ਰੱਖੀ ਐ, ਸ਼ੱਕ ਆਪਾਂ ਆਪਣੇ ਆਪ ਤੇ ਕਰੀ ਜਾਂਦੇ ਆ। ਉਹ ਚੋਰਾਂ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦੋ ਗਿਆਰਾਂ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ, ਤੁਹਾਡੀਆਂ ਮੱਝਾਂ ਕੀ, ਤੁਹਾਡਾ ਸਾਰਾ ਕੁਝ ਹੀ ਚੋਰੀ ਹੋਣੋਂ ਬਚ ਜਾਊਗਾ। ਮੈਂ ਤਾਂ ਪਾ ਦੂੰ ਪਟਾਕੇ ਇਹਨਾਂ ਦੇ, ਇਹ ਡੂਮਣੇ ਚ ਡਲਾ ਮਾਰ ਲੈਂਦੇ ਰੋਜ਼ ਹੀ। ਸੋ ਵੀਰੋ, ਇਹਨਾਂ ਦੀਆਂ ਕਰਤੂਤਾਂ ਬਹੁਤ ਨੇ। ਮੇਰੇ ਕੋਲ ਤਾਂ ਇਹ ਗੱਲ ਕਰ, ਤੁਸੀਂ ਵਿਹਲੇ ਹੀ ਹੋ, ਠੀਕ ਹੋ? ਨਹੀਂ, ਮੈਂ ਤਾਂ ਗਾਹਾਂ ਵਾਲੇ ਪਿੰਡ ਜਾ ਵੜਦਾ, ਮੇਰਾ ਕੀ ਹੈ? ਹਾਂ ਹੈ ਆ ਮਾਤਾ ਜੀ ਕੀ ਲਈ ਬੈਠੇ ਆ? ਆ ਕੀ ਲਿਖਿਆ? ਕੀ ਲਿਖਿਆ ਬਈ? ਲੈ ਦਿਖਾ ਉਰਾਂ, ਫੜਾ ਦੇ। ਕੀ ਲਿਖਿਆ? ਸੀਐਮ ਸਾਹਿਬ ਤਾਂ ਪੜ੍ਹ ਲਿਆ ਮੈਂ। ਲਿਆ ਲਿਆ ਦੇਖ ਕੀ ਲਿਖਿਆ। ਕੋਈ ਗੱਲ ਨਹੀਂ, ਕੋਈ ਗੱਲ ਨੀ। ਲਿਆ ਲਿਆ ਕੀ ਲਿਖਿਆ? ਸੀਐਮ ਸਾਹਿਬ, ਜੋ ਤੁਸੀਂ ਕੀਤੇ ਵਾਅਦੇ ਪੂਰੇ ਕੀਤੇ, ਉਸ ਤੋਂ ਲੋਕ ਬਹੁਤ ਖੁਸ਼ ਹਨ। ਜੋ ਵਾਅਦਿਆਂ ਤੋਂ ਵੱਧ ਕੀਤਾ ਉਹ ਤਾਂ ਜਿੰਨੀ ਤਾਰੀਫ ਕਰੀ ਓਨੀ ਘੱਟ ਹੈ। ਐਸਐਸਐਫ ਬਹੁਤ ਲੋਕਾਂ ਦੀ ਜਾਨ ਬਚਾ ਰਹੀ ਹੈ। ਦਸ ਲੱਖ ਦਾ ਸਿਹਤ ਬੀਮਾ, ਥਰਮਲ ਪਲਾਂਟ ਪ੍ਰਾਈਵੇਟ ਖਰੀਦ ਕੇ ਸਰਕਾਰੀ ਕਰਤਾ, ਪੰਜਾਬ ਦੀ ਕੋਲੇ ਦੀ ਖਾਨ ਚਾਲੂ ਕੀਤੀ। ਲੈ ਸਾਰੇ ਨੋਟ ਕਰੀ ਫਿਰਦਾ, ਮੈਂ ਨਹੀਂ ਕੰਮ ਗਿਣਾਏ ਇੰਨੇ ਜਿੰਨੇ ਤੂੰ ਗਿਣਾਤੇ। ਇਹ ਲੋਕਾਂ ਦਾ ਪਿਆਰ ਹੈ ਜੀ, ਆਹ ਪਿਆਰ ਹੈ ਜੀ, ਆਹੀ ਚੀਜ਼ ਹੈ ਜਿਹੜੀ ਥੱਕਣ ਨਹੀਂ ਦਿੰਦੀ ਸਾਨੂੰ, ਆਹੀ ਚੀਜ਼ ਹੈ ਜਿਹੜੀ ਥੱਕਣ ਨਹੀਂ ਦਿੰਦੀ, ਲੋਕਾਂ ਦਾ ਪਿਆਰ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ, ਇਹ ਤਾਂ ਮਰਨ ਮਾਰਨ ਵਾਲੇ ਕਹਿੰਦੇ ਨੇ ਆਪਾਂ ਨੂੰ, ਇਹ ਤਾਂ ਲੜਾਈਆਂ ਪੜਾਈਆਂ 'ਚ ਹੀ ਪਾ ਰੱਖਦੇ ਨੇ। ਆਓ ਆਪਾਂ ਸਕੂਲ ਬਣਾਈਏ, ਆਪਦੇ ਜਵਾਕਾਂ ਨੂੰ ਪੜ੍ਹਾਈਏ। ਜਵਾਕ ਪੜ੍ਹ ਗਏ, ਤੁਹਾਡੇ ਘਰਾਂ ਦੀ ਗਰੀਬੀ ਤੁਹਾਡੇ ਜਵਾਕ ਚੱਕਣਗੇ, ਕਿਸੇ ਲਾਲ ਪੀਲੇ ਹਰੇ ਕਾਰਡ ਨਾਲ ਨਹੀਂ ਚੱਕੀ ਜਾਣੀ ਵੀਰੋ। ਉਹ ਤੁਹਾਡੇ ਬੱਚੇ ਪੜ੍ਹ ਗਏ, ਇੰਜੀਨੀਅਰ ਬਣ ਗਏ, ਡਾਕਟਰ ਬਣ ਗਏ, ਜਦੋਂ ਉਹ ਤੋਂ ਬਾਅਦ ਤੁਹਾਡੇ ਘਰਾਂ ਦੀ ਗਰੀਬੀ ਚੱਕੀ ਜਾਊਗੀ।